ਹਰ ਕਾ ਨਾਮ ਜਨ ਕਉ ਮੁਕਤ ਜੁਗਤ। ਨਾਮ ਹੀ ਮੁਕਤੀ ਦੀ ਜੁਗਤੀ ਹੈ ਉਹਨਾਂ ਲਈ। ਹਰੀ ਦਾ ਨਾਮ ਜਨ ਕਉ ਮੁਕਤ, ਬੰਧਨਾਂ ਤੋਂ ਰਹਿਤ ਹੋਣ ਦੀ ਜੁਗਤ, ਜੁਗਤੀ, ਢੰਗ, ਮੈਥਡ, ਤਰੀਕਾ। ਉਹ ਹਰ ਸਮੇਂ ਦੁਸ਼ਟ ਦੋਖ ਤੋਂ ਬਚਣ ਲਈ ਨਾਮ ਦੀ ਜੁਗਤੀ ਵਰਤਦੇ ਨੇ, ਵਿਕਾਰਾਂ ਤੋਂ ਬਚਣ ਵਾਸਤੇ। ਹਰ ਕੈ ਨਾਮ ਜਨ ਕਉ ਤ੍ਰਿਪਤ ਭੁਗਤ। ਨਾਮ ਦੇ ਜੀ ਮੰਮੇ ਨੂੰ ਸਿਹਾਰੀ ਲੱਗੀ ਹੈ। ਹਰੀ ਦੇ ਨਾਮ ਦੁਆਰਾ ਜਨ ਕਉ ਤ੍ਰਿਪਤ, ਤ੍ਰਿਪਤ ਹੋ ਗਏ। ਭੁਗਤ, ਭੁਗਤ ਦਾ ਅਰਥ ਹੈ ਉਹ ਭੋਜਨ ਜਿਹਨੂੰ ਛਕਣ ਨਾਲ ਸੰਤੁਸ਼ਟੀ ਹੋਵੇ, ਸੰਤੁਸ਼ਟ ਹੋ ਗਏ। ਹਰ ਵੇਲੇ ਆਨੰਦ 'ਚ ਰਹਿਣ ਲਈ ਇਹ ਭੋਜਨ ਹੈ ਜਿਹੜਾ ਇਹ ਜਨ ਵਰਤਦੇ ਨੇ, ਇਹੀ ਜਨਾਂ ਦਾ ਭੋਜਨ ਹੈ। ਹਰ ਕਾ ਨਾਮ, ਨਾਮ ਦੇ ਮੰਮੇ ਨੂੰ ਔਂਕੜ ਲੱਗ ਗਈ ਜੀ, ਨੌਨ ਪੁਲਿੰਗ ਇੱਕ ਵਚਨ ਹੈ। ਹੁਣ ਜਿੱਥੇ ਔਂਕੜ ਲੱਗ ਜਾਵੇ ਮੰਮੇ ਦੇ ਚਰਨਾਂ ਵਿੱਚ। ਹਰ ਕਾ ਨਾਮ ਜਨ ਕਾ ਰੂਪ ਰੰਗ, ਨਾਮ ਹੀ ਉਹਨਾਂ ਦਾ ਰੂਪ ਹੈ, ਰੰਗ ਹੈ। ਨਾਮ 'ਚ ਹੀ ਰੰਗੇ ਗਏ, ਨਾਮ ਹੀ ਉਹਨਾਂ ਦਾ ਸਭ ਕੁਝ ਹੈ। ਕੋਈ ਵਿਅਕਤੀ ਮੰਨ ਲਓ ਬਹੁਤ ਕਾਲਾ ਹੈ ਜਾਂ ਬਹੁਤ ਗੋਰਾ ਹੈ, ਜਿਹੜਾ ਬਹੁਤ ਕਾਲਾ ਹੈ ਨਾ, ਜੇ ਉਹ ਨਾਮ ਜਪਣ ਵਾਲੀ ਰੂਹ ਹੈ, ਉੱਦਾਂ ਹੀ ਸੋਹਣਾ ਲੱਗਦਾ ਹੈ ਜੇ ਨਾਮ ਜਪਣ ਵਾਲਾ ਹੈ। ਜੇ ਪੱਲੇ ਨਾਮ ਨਹੀਂ, ਫਿਰ ਤੇ ਡਰਾਵਣਾ ਲੱਗਦਾ ਹੈ, ਡਰਾਵਣੀ ਸ਼ਕਲ ਲੱਗਦੀ ਹੈ। ਹਰ ਕਾ ਨਾਮ ਜਨ ਕਾ ਰੂਪ ਰੰਗ, ਹਰ ਨਾਮ ਜਪਤ ਕਬ ਪਰੈ ਨਾ ਭੰਗ। ਨਾਮ ਜਪਣ ਕਰਕੇ ਕਿਸੇ ਵੀ ਕੰਮ 'ਚ ਨਾ ਫਿਰ ਵਿਘਨ ਨਹੀਂ ਪੈਂਦਾ ਉਹਨਾਂ ਦੇ ਜੀ, ਸਾਰੇ ਕਾਰਜ ਰਾਸ ਹੋ ਜਾਂਦੇ ਨੇ। ਹਰ ਕਾ ਨਾਮ ਜਨ ਕੀ ਵਡਿਆਈ, ਨਾਮ ਹੀ ਪਰਮਾਤਮਾ ਦੇ ਜਨਾਂ ਦੀ ਵਡਿਆਈ ਹੈ, ਜੈ ਜੈਕਾਰ ਹੁੰਦੀ ਹੈ। ਜੈ ਜੈਕਾਰ ਕਰੈ ਸਭ ਲੋਕ, ਜੈ ਜੈਕਾਰ ਕਰੈ ਸਭ ਲੋਕ, ਜੈ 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 ਜੈਕਾਰ ਕਰੈ ਸਭ ਲੋਕ, ਜੈ ਜੈਕਾਰ ਕਰੈ ਸਭ ਲੋਕ। ਮਹਾਰਾਜ ਕਹਿੰਦੇ ਸਾਰੀ ਦੁਨੀਆ ਤੇ ਉਹਨਾਂ ਨੂੰ ਪਿਆਰ ਕਰਦੀ ਹੈ, ਉਹ ਜਿੱਥੇ ਵੀ ਜਾਂਦੇ ਉੱਥੇ ਪਿਆਰ ਹੀ ਵੰਡ ਦਿੰਦੇ ਨੇ। ਪਰ ਵਿੱਚੋਂ ਕਹਿੰਦੇ ਕੋਈ ਨਾ ਕੋਈ ਜੇ ਨਿੰਦਕ ਵੀ ਹੋਵੇ ਨਾ ਉਹਨਾਂ ਦਾ, ਨਿੰਦਕ ਕੈ ਮੁਖ ਕੀਨੋ ਰੋਗ, ਨਿੰਦਕ ਕੈ ਮੁਖ ਕੀਨੋ ਰੋਗ। ਨਿੰਦਕ ਤੇ ਮੂੰਹ ਨੂੰ ਬਿਮਾਰੀ ਲੱਗ ਜਾਂਦੀ ਹੈ ਨਿੰਦਿਆ ਦੀ। ਗੁਰੂ ਸਾਹਿਬ ਕਿਰਪਾ ਕਰਕੇ ਜੈ ਜੈਕਾਰ ਕਰੈ ਸਭ ਲੋਕ, ਜੈ ਜੈਕਾਰ ਕਰੈ ਸਭ ਲੋਕ।
ਕਿਉਂਕਿ ਹਰ ਕਾ ਨਾਮ ਜਨ ਕੀ ਵਡਿਆਈ, ਨਾਮ ਹੀ ਭਾਈ ਜਨਾਂ ਦੀ ਵਡਿਆਈ ਹੈ, ਵਾਹਿਗੁਰੂ ਜੀ ਦਾ ਨਾਮ ਹੈ ਜੋ ਹਰ ਕੈ ਨਾਮ ਜਨ ਸ਼ੋਭਾ ਪਾਈ। ਹਰ ਕੈ ਨਾਮ, ਨਾਮ ਦੇ ਮੰਮੇ ਨੂੰ ਸਿਹਾਰੀ, ਨਾਮ ਕਰਕੇ, ਹਰੀ ਦੇ ਨਾਮ ਕਰਕੇ ਸੋਭਾ ਪਾਈ ਹੈ। ਹਰ ਕਾ ਨਾਮ ਜਨ ਕੋ ਭੋਗ ਜੋਗ। ਜੋਗ ਦਾ ਅਰਥ ਹੁੰਦਾ ਜੀ ਪਰਮਾਤਮਾ ਨਾਲ ਜੁੜਨਾ, ਜੋਗ ਜੁੜਨਾ। ਭੋਗ ਹੁੰਦਾ ਗ੍ਰਿਹਸਤ ਦੀਆਂ ਕੁਝ ਕੁ ਲੋੜਾਂ। ਹਰੀ ਦਾ ਨਾਮ ਹੀ ਜੋਗ, ਭਾਵ ਇਹ ਮਾਰਗ ਦੀ ਜੁਗਤੀ ਤੇ ਗ੍ਰਸਤ ਮਾਰਗ ਦੇ ਸੁੱਖ, ਇਹ ਵਾਹਿਗੁਰੂ ਜੀ ਕਿਰਪਾ ਕਰ ਦਿੰਦੇ ਨੇ ਭਾਈ, ਉਹਨਾਂ ਨੂੰ ਪਰਮਾਤਮਾ ਦੇ ਨਾਮ ਨਾਲ ਜੋੜ ਦਿੰਦੇ ਨੇ। ਹਰ ਕਾ ਨਾਮ ਜਨ ਕੋ ਭੋਗ ਜੋਗ, ਇਹੀ ਉਹਨਾਂ ਲਈ ਸੁੱਖ ਹੈ, ਇਹੀ ਉਹਨਾਂ ਲਈ ਸੁੱਖ ਹੈ। ਹਰ ਨਾਮ ਜਪਤ ਕਛ ਨਾਹਿ ਬਿਯੋਗ। ਬਿਯੋਗ ਦੁੱਖ ਵਿਛੋੜਾ, ਨਾਮ ਜਪਣ ਕਰਕੇ ਪਿਆਰਿਆਂ ਨੂੰ ਕਦੇ ਝੋਰਾ, ਦੁੱਖ, ਵਿਛੋੜਾ, ਵਿਯੋਗ ਨਹੀਂ ਹੁੰਦਾ ਜੀ, ਕਿਉਂਕਿ ਸਦਾ ਆਨੰਦ ਵਿੱਚ ਨੇ। ਜਨ ਰਾਤਾ ਹਰ ਨਾਮ ਕੀ ਸੇਵਾ। ਜਨ ਦੇ ਨੰਨੇ ਨੂੰ ਔਂਕੜ ਹੈ ਜੀ। ਉਹ ਸੇਵਕ ਹਮੇਸ਼ਾ ਰੰਗਿਆ ਰਹਿੰਦਾ ਹੈ ਸੇਵਾ ਸਿਮਰਨ ਵਿੱਚ। ਸਤਿਗੁਰ ਕੀ ਸੇਵਾ ਉੱਤਮ ਹੈ ਭਾਈ, RAM ਨਾਮ ਚਿਤ ਲਾਏ। ਅਸਲ ਸੇਵਾ ਕਰਦਾ ਹੈ। ਸੇਵ ਕੀਤੀ ਸੰਤੋਖੀ, ਜਿਨੀ ਸੱਚੋ ਸੱਚ ਕਮਾਇਆ ਉਨੀ ਮੰਦੈ ਪੈੜ ਨਾ ਰੱਖਿਓ ਕਰ ਸੁਕ੍ਰਿਤ ਧਰਮ ਕਮਾਇਆ ਉਨੀ ਦੁਨੀਆ ਤੋੜੇ ਬੰਧਨਾ। ਅੰਨ ਪਾਣੀ ਥੋੜਾ ਖਾਇਆ ਤੂੰ ਬਖਸ਼ੀਸ਼ੀ ਅਗਲਾ ਨਿਤ ਦੇਵੈ ਚੜੈ ਸਵਾਇਆ, ਵਡਿਆਈ ਵੱਡਾ ਪਾਇਆ। ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੈ ਹਰ ਹਰ ਦੇਵਾ। ਸਿਰਫ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਤੇ ਭਰੋਸਾ। ਇੱਦਾਂ ਨਹੀਂ ਵੀ ਗੰਗਾ ਗਏ ਤੋ ਗੰਗਾ ਰਾਮ, ਜਮਨਾ ਗਏ ਤੋ ਜਮਨਾ ਦਾਸ, ਇੱਦਾਂ ਨਹੀਂ ਹੈ। ਸਿੱਖ ਕੇਵਲ ਪਰਮਾਤਮਾ ਦਾ ਆਰਾਧਨ ਕਰਦਾ, ਪੂਜਦਾ ਹੈ।